ਮੈਂ ਤੁਹਾਨੂੰ ਇੱਕ ਟਾਈਪ ਕਰਾ ਚੁੱਕਿਆ ਹਾਂ ਕਲੌਕ ਦੇ ਵਿੱਚ, ਮਿੰਟ ਹੈਂਡ ਔਰ ਆਰ ਹੈਂਡ ਕਰਵਾ ਚੁੱਕਿਆ ਨਾ? ਅੱਛਾ, ਜੇ ਆਪਾਂ ਆਰ ਹੈਂਡ ਦੀ ਗੱਲ ਕਰੀਏ ਤਾਂ ਆਰ ਹੈਂਡ 12 ਘੰਟਿਆਂ ਵਿੱਚ ਕਿੰਨੇ ਡਿਗਰੀ ਐਂਗਲ ਬਣਾਉਂਦੀ ਹੈ? 360 ਡਿਗਰੀ। ਓਕੇ, ਔਰ 1 ਘੰਟੇ ਵਿੱਚ ਕਿੰਨਾ ਬਣਾਊਗੀ? 30 ਡਿਗਰੀ। 1 ਘੰਟਾ ਮਤਲਬ ਕਿ 60 ਮਿੰਟ, ਠੀਕ ਹੈ ਜੀ। 60 ਮਿੰਟਾਂ ਦੇ ਵਿੱਚ 30 ਡਿਗਰੀ ਹੋ ਗਿਆ। 1 ਮਿੰਟ ਵਿੱਚ ਕਿੰਨਾ ਹੋ ਗਿਆ? 1/2 ਡਿਗਰੀ, ਠੀਕ ਹੈ। ਜੇਕਰ 1 ਮਿੰਟ ਵਿੱਚ 1/2 ਡਿਗਰੀ ਬਣਦਾ ਹੈਗਾ ਤਾਂ 1 ਸੈਕਿੰਡ ਵਿੱਚ ਕਿੰਨਾ ਬਣੂਗਾ? 1/120 ਡਿਗਰੀ। ਸਮਝ ਆ ਗਿਆ ਜੀ? ਤਾਂ 12 ਆਰ ਦੇ ਵਿੱਚ ਐਂਗਲ ਕਿੰਨਾ ਬਣੂਗਾ? 360, 360 ਡਿਗਰੀ। ਔਰ 1 ਆਰ ਵਿੱਚ ਕਿੰਨਾ ਐਂਗਲ ਬਣੂਗਾ? 30 ਡਿਗਰੀ। ਔਰ 1 ਮਿੰਟ ਵਿੱਚ ਕਿੰਨਾ ਐਂਗਲ ਬਣੂਗਾ? 1/2 ਡਿਗਰੀ। ਔਰ 1 ਸੈਕਿੰਡ ਵਿੱਚ ਕਿੰਨਾ ਡਿਗਰੀ ਐਂਗਲ ਬਣੂਗਾ? 1/120 ਡਿਗਰੀ। ਓਕੇ, ਤਾਂ ਮੈਂ ਤੁਹਾਨੂੰ ਇੱਕ ਕੁਐਸਚਨ ਦੇ ਰਿਹਾ ਹਾਂ, ਪਹਿਲਾਂ ਸਾਰੇ ਬੱਚੇ ਲਿਖੋ ਜੀ। 8 hour 46 minute and 60 second ਦੇ ਵਿੱਚ ਆਰ ਹੈਂਡ ਦੇ ਦੁਆਰਾ ਕਿੰਨੇ ਡਿਗਰੀ ਐਂਗਲ ਬਣਾਇਆ ਜਾਵੇਗਾ? 8 ਘੰਟੇ 46 ਮਿੰਟ ਔਰ 60 ਸੈਕਿੰਡ ਦੇ ਵਿੱਚ ਘੰਟੇ ਵਾਲੀ ਸੂਈ ਦੁਆਰਾ ਕਿੰਨੇ ਡਿਗਰੀ ਐਂਗਲ ਬਣਾਇਆ ਜਾਵੇਗਾ? ਅੱਛਾ, ਇਹ ਸਮ ਜੇ ਮੈਂ ਕਿਸੇ ਬੱਚੇ ਨੂੰ ਬੁਲਾਵਾਂ, ਇੱਥੇ ਆ ਕੇ ਸੋਲਵ ਕਰ ਸਕਦਾ ਹੈਗਾ? ਕਿੰਨੇ ਬੱਚੇ ਚੈਲੰਜ ਕਰਦੇ ਨੇ ਕਿ ਸਰ, ਅਸੀਂ ਬੋਰਡ ਤੇ ਆ ਕੇ ਸੋਲਵ ਕਰ ਸਕਦੇ ਹਾਂ? Okay, very good. ਅੱਜ ਬੇਟੇ ਰੱਜੀ। ਓਕੇ ਬੇਟੇ, ਕਲੈਪਿੰਗ ਕਰੋ। ਉਹ ਇੱਕ ਵਾਰੀ ਕਲੈਪਿੰਗ ਤਾਂ ਕਰ ਦੋ ਦੇ। ਓਕੇ, ਸਮਝਾਓ। ਸਮਝਾਇਆ ਤਾਂ ਹੈ ਨਹੀਂਗਾ। ਹਾਂਜੀ, ਤੁਸੀਂ ਹੁਣ ਮੇਰੀ ਗੱਲ ਸੁਣੋ, ਤੁਸੀਂ ਸਮਝ ਲਓ ਵੀ ਤੁਸੀਂ ਟੀਚਰ ਹੈਗੇ ਹੋ, ਠੀਕ ਹੈ, ਔਰ ਮੈਂ ਇੱਕ ਸਟੂਡੈਂਟ ਹਾਂ ਔਰ ਤੁਸੀਂ ਮੈਨੂੰ ਸਮ ਸਮਝਾਉਣਾਗਾ। ਹੋ ਜਾਓ ਸ਼ੁਰੂ।
ਠੀਕ ਹੈ ਜੀ। ਇੱਕ ਮਿੰਟ ਜੀ, ਇੱਕ ਮਿੰਟ, ਮਾਈਕ ਲੈ ਲਓ।
ਸਰ, ਜਿਹੜੇ ਹਾਰਸ ਹੁੰਦੇ ਨੇ, ਉਹਨਾਂ ਨੂੰ ਸਰ ਆਪਾਂ ਹਾਰਸ ਨਾਲ ਮਲਟੀਪਲਾਈ ਕਰਨਾ ਹੈ। ਸਾਨੂੰ ਸਰ ਪਤਾ ਹੈ ਵੀ ਇੱਕ ਹਾਰ ਦੇ ਵਿੱਚ 30 ਡਿਗਰੀ ਦਾ ਐਂਗਲ ਬਣਾਉਂਦੀ ਹੈ। ਸਰ, ਇਸ ਤਰ੍ਹਾਂ ਮਲਟੀਪਲਾਈ ਕਰਕੇ ਦੋਵਾਂ ਨੂੰ 240 ਆਨਸਰ ਆ ਜਾਊਗਾ। ਸਰ, 46 ਮਿੰਟ ਨੂੰ ਮਲਟੀਪਲਾਈ ਕਰਨਾ ਹੈ ਸਰ 1/2 ਡਿਗਰੀ ਦੇ ਨਾਲ, ਫਿਰ ਸਰ 23 ਆਨਸਰ ਆ ਜਾਊਗਾ। ਸਰ, 60 ਸੈਕਿੰਡ ਨੂੰ ਮਲਟੀਪਲਾਈ ਕਰਨਾ 1/2 1/120 ਡਿਗਰੀ ਦੇ ਨਾਲ ਸਰ, ਫਿਰ 1/2 ਆ ਜਾਊਗਾ। ਸਰ, 240 ਤੇ 223 ਨੂੰ ਪਲੱਸ ਕਰਾਂਗੇ, 263 ਆਨਸਰ ਆ ਜਾਊਗਾ ਸਰ। 263 ਸਹੀ 1/2 ਕਰੈਕਟ ਆਨਸਰ ਆ ਜਾਊਗਾ।
ਵੈਰੀ ਗੁੱਡ। ਸ਼ਾਬਾਸ਼ ਬੇਟੇ।